ਹੋਈ ਹੈ, ਜਿੱਥੇ ਕਿ ਮਸਜਿਦ ਦੇ ਬਾਹਰ ਡੀਜੇ ਵਜਾਉਣ ਤੇ ਭਿੜੀਆਂ ਨੇ ਦੋ ਧਿਰਾਂ, ਦੋਹਾਂ ਧਿਰਾਂ ਵਿਚਾਲੇ ਚੱਲੇ ਇੱਟਾਂ, ਪੱਥਰ ਅਤੇ ਬੋਤਲਾਂ। ਤੇ ਝੜਪ ਦੇ ਵਿੱਚ ਦੋਹਾਂ ਧਿਰਾਂ ਦੇ ਪੰਜ ਲੋਕ ਜ਼ਖਮੀ ਹੋਏ ਨੇ। ਮਸਜਿਦ ਤੇ ਹਮਲਾ ਕਰਨ ਦੇ ਵੀ ਇਲਜ਼ਾਮ ਲਗਾਏ ਗਏ ਨੇ। ਤੇ ਲੁਧਿਆਣਾ ਦੇ ਵਿੱਚ ਹਮਲਾ ਹੋਇਆ, ਜਿੱਥੇ ਕਿ ਦੋ ਧਿਰਾਂ ਦੇ ਵਿਚਾਲੇ ਝੜਪ ਹੋਈ ਹੈ। ਹੋਲੀ ਦੇ ਮੌਕੇ ਤੇ ਦੋ ਭਾਈਚਾਰੇ ਆਪਸ ਦੇ ਵਿੱਚ ਭਿੜੇ ਨੇ। ਮਸਜਿਦ ਤੇ ਹਮਲਾ ਕਰਨ ਦੇ ਵੀ ਇਲਜ਼ਾਮ ਲਗਾਏ ਗਏ ਨੇ। ਦੱਸਦੇ ਕਿ ਲੁਧਿਆਣਾ ਦੇ ਵਿੱਚ ਹੋਲੀ ਮੌਕੇ ਤੇ ਦੋ ਭਾਈਚਾਰਿਆਂ ਵਿਚਾਲੇ ਇਹ ਝੜਪ ਹੋਈ ਹੈ। ਸੋ ਮਸਜਿਦ ਦੇ ਸਾਹਮਣੇ ਜਿਹੜੇ ਕਿ ਡੀਜੇ ਵਜਾ ਕੇ ਹੋਲੀ ਖੇਡ ਰਹੇ ਸਨ ਲੋਕ, ਤੇ ਜਦੋਂ ਇਹ ਝੜਪ ਹੋਈ ਦੋ ਭਾਈਚਾਰੇ ਆਪਸ ਦੇ ਵਿੱਚ ਭਿੜੇ ਨੇ। ਦੋਹਾਂ ਧਿਰਾਂ ਵਿਚਾਲੇ ਇੱਟਾਂ, ਪੱਥਰ ਅਤੇ ਬੋਤਲਾਂ ਵੀ ਚੱਲੀਆਂ ਨੇ। ਸੋ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਝੜਪ ਦੇ ਵਿੱਚ ਦੋਹਾਂ ਧਿਰਾਂ ਦੇ ਪੰਜ ਲੋਕ ਵੀ ਜ਼ਖਮੀ ਹੋਏ ਦੱਸੇ ਜਾ ਰਹੇ ਨੇ।
ਕਿ ਮੈਨੂੰ ਤਾਂ ਹੁਣੀ ਘੰਟਾ ਕੁ ਪਹਿਲਾਂ ਪਤਾ ਲੱਗਿਆ ਕਿ ਵੀ ਇੱਥੇ ਅੱਜ ਦੁਪਹਿਰੇ ਜਦ ਜੁਮੇ ਦੀ ਨਮਾਜ਼ ਹੋਈ, ਉਹਦੇ ਬਾਅਦ ਵੀ ਜਿਹੜੇ ਇੱਧਰ ਕੋਈ ਪੰਦਰਾਂ ਵੀਹ ਬੰਦੇ ਜਿਹੜੇ ਮੇਨ ਆ ਇੱਥੇ, ਜਿਹੜੇ ਦੋ ਨੰਬਰ ਦਾ ਕੰਮ ਵੀ ਕਰਦੇ ਆ ਨਾਲ ਚਿੱਟੇ ਚੁੱਟੇ ਦਾ ਵੀ, ਉਹ ਉਹਨਾਂ ਨੇ ਨਮਾਜ਼ ਦੇ ਟਾਈਮ ਆ ਕੇ ਮੁਸਲਮਾਨਾਂ ਦੇ ਉੱਤੇ ਪਥਰਾਵ ਕਰਨਾ ਸ਼ੁਰੂ ਕੀਤਾ ਨਮਾਜ਼ ਪੜ੍ਹਦਿਆਂ ਦੇ। ਤੇ ਉਹਦੇ ਬਾਅਦ ਇਹਨਾਂ ਨੇ ਪੁਲਿਸ ਨੂੰ ਜੋ ਕਿਹਾ ਤੇ ਪੁਲਿਸ ਆਈ ਜਾਂ ਇਹਨਾਂ ਨੂੰ ਅੰਦਰ ਕੀਤਾ, ਉਹਨਾਂ ਨੂੰ ਕੀਤਾ। ਮਗਰ ਉਹਦੇ ਬਾਅਦ ਜਦੋਂ ਅਸਰ ਦੀ ਨਮਾਜ਼ ਹੋਣ ਲੱਗੀ ਤੇ ਉਹਨਾਂ ਨੇ ਪੂਰਾ ਤਾਂਡਵ ਕਰਨਾ ਸ਼ੁਰੂ ਕਰਤਾ। ਇੱਥੇ ਉਹਨਾਂ ਨੇ ਪੁਲਿਸ ਨਹੀਂ ਛੱਡੀ, ਹੈਂ, ਪੁਲਿਸ ਦੀਆਂ ਗੱਡੀਆਂ ਨਹੀਂ ਛੱਡੀਆਂ। ਇਸ ਤਰ੍ਹਾਂ ਬੁਰੀ ਤਰ੍ਹਾਂ ਉਹਨਾਂ ਨੇ ਹਮਲੇ ਕੀਤੇ ਆ ਕਿ ਵਿੱਚ, ਕਿਉਂਕਿ ਮੇਰੀ ਐਸਪੀ ਡੀਸੀਪੀ ਫੋਰ ਨਾਲ ਗੱਲ ਹੋਈ, ਕਹਿੰਦੇ ਜੀ ਮੇਰੇ ਤੇ ਵੀ ਪਥਰਾਅ ਹੋਇਆ, ਐਸਐਚਓ ਤੇ ਵੀ ਪਥਰਾਅ ਹੋਇਆ, ਉਹਨਾਂ ਦੀ ਗੱਡੀਆਂ ਤੇ ਵੀ ਪਥਰਾਅ ਹੋਇਆ। ਤੁਸੀਂ ਇਹ ਸਮਝ ਲਓ ਕਿ ਪੁਲਿਸ ਜਿਹੜੀ ਆ ਬੌਣਾ ਸਾਬਤ ਹੋ ਰਹੀ ਹੈ ਐਸੇ ਗੁੰਡਿਆਂ ਦੇ ਸਾਹਮਣੇ।
ਭਾਈਚਾਰਾ
ਤੁਹਾਨੂੰ ਦੱਸ ਰਿਹਾ ਕਿ ਅੱਜ ਪੂਰੇ ਪੰਜਾਬ ਦੇ ਵਿੱਚ ਜਿਸ ਤਰ੍ਹਾਂ, ਕਿਉਂਕਿ ਅਸੀਂ ਪਰਸੋਂ ਡੀਜੀਪੀ ਪੰਜਾਬ ਨੂੰ ਇੱਕ ਲੈਟਰ ਲਿਖ ਕੇ ਕਿਹਾ ਸੀਗਾ ਕਿ ਵੀ ਇੱਦਾਂ ਇੱਦਾਂ ਸਾਨੂੰ ਹੈ ਕਿ ਅੰਦੇਸ਼ਾ ਕਿ ਕੁਛ ਨਾ ਕੁਛ ਹੋ ਸਕਦਾ, ਇਸ ਕਰਕੇ ਤੁਸੀਂ ਸਾਰੀਆਂ ਮਸਜਿਦਾਂ ਦੀ ਸਿਕਿਉਰਿਟੀ ਜਿਹੜੀ ਹੈ ਉਹ ਤੁਸੀਂ ਸਾਨੂੰ ਯਕੀਨੀ ਬਣਾਓ। ਤੇ ਡੀਜੀਪੀ ਪੰਜਾਬ ਵੱਲੋਂ ਇੱਕ ਬਕਾਇਦਾ ਪੂਰੇ ਪੰਜਾਬ ਦੇ ਐਸਐਸਪੀ, ਡੀਆਈਜੀ ਔਰ ਸੀਪੀਜ਼ ਨੂੰ ਇੱਕ ਲੈਟਰ ਜਿਹੜਾ ਬਕਾਇਦਾ ਇਸ਼ੂ ਕੀਤਾ ਗਿਆ। ਉਹਦੇ ਬਾਅਦ ਕੱਲ੍ਹ ਸਵੇਰੇ ਫਿਰ ਮੈਨੂੰ ਡੀਜੀਪੀ ਆਫਿਸ ਨਾਲ ਮੇਰੀ ਗੱਲ ਹੋਈ ਤੇ ਉਹਨਾਂ ਨੇ ਦੱਸਿਆ ਕਿ ਕੱਲ੍ਹ ਸਾਰਿਆਂ ਨੂੰ ਸਵੇਰੇ ਵੀ ਡੀਜੀ ਸਾਹਿਬ ਨੇ ਇਸ ਅਕੋਰਡਿੰਗ ਬਰੀਫ ਕਰ ਦਿੱਤਾ ਸੀ ਕਿ ਵੀ ਅਗਰ ਕੋਈ ਸ਼ਰਾਰਤੀ ਅਨਸਰ ਜਿਹੜਾ ਅਗਰ ਕੋਈ ਸ਼ਰਾਰਤ ਕਰੇ ਤੇ ਉੱਤੇ ਇਮੀਡੀਏਟ ਐਕਸ਼ਨ ਲਓ। ਮਗਰ ਆਹ ਜਿਹੜੀ ਗੁੰਡਾਗਰਦੀ ਹੋਈ ਹੈ ਬੜੀ ਅਫਸੋਸਨਾਕ ਹੈ। ਲੁਧਿਆਣਾ ਜਿਹੜਾ ਅੱਜ ਤੱਕ ਹਮੇਸ਼ਾ ਆਪਸੀ ਭਾਈਚਾਰੇ ਦਾ ਪੈਗਾਮ ਦਿੰਦਾ, ਅੱਜ ਸਾਰੀਆਂ ਮਸਜਿਦਾਂ ਤੇ ਜਿਹੜੀਆਂ ਸ਼ਹਿਰ ਦੇ ਵਿੱਚ, ਜਿੱਦਾਂ ਸੂਫੀਆ ਬਾਗ, ਸੂਫੀਆ ਮਸਜਿਦ, ਉੱਥੇ ਇੰਨੀ ਦੁਨੀਆ ਹੁੰਦੀ, ਜਾਮਾ ਮਸਜਿਦ ਆ, ਜਿੰਨੀਆਂ ਬੜੀਆਂ ਮਸਜਿਦਾਂ, ਉੱਥੇ ਤਾਂ ਕੁਝ ਨਹੀਂ ਹੋਇਆ। ਮਗਰ ਇੱਥੇ ਜਿੰਨੇ ਦੋ ਨੰਬਰ ਦੇ ਜਿਹੜੇ ਨਸ਼ੇ ਵੇਚਣ ਵਾਲੇ ਸਾਰੇ ਇੱਥੇ ਰਹਿੰਦੇ ਆ, ਉਹਨਾਂ ਨੇ ਪੀ ਕੇ ਸ਼ਰਾਬਾਂ ਤੇ ਨਸ਼ੇ ਕਰਕੇ ਜੋ ਮਸਜਿਦਾਂ ਤੇ ਹਮਲਾ ਕੀਤਾ, ਇਸ ਕੀ ਬਿਲਕੁਲ ਕਿਸੇ ਕੀਮਤ ਤੇ ਬਰਦਾਸ਼ਤ ਨਹੀਂ ਕੀਤਾ ਜਾਊ ਕਿ ਕੋਈ ਇੱਥੇ ਇਦਾਂ ਦੀ ਹਰਕਤ ਹੋ ਸਕਦੀ ਹੈ।
ਲੁਧਿਆਣਾ ਦੇ ਵਿੱਚ ਹੋਲੀ ਮੌਕੇ ਤੇ ਦੋ ਭਾਈਚਾਰਿਆਂ ਵਿਚਾਲੇ ਝੜਪ ਹੋਈ ਹੈ। ਦੋਹਾਂ ਧਿਰਾਂ ਵਿਚਾਲੇ ਇੱਟਾਂ, ਪੱਥਰ ਚੱਲੇ ਨੇ, ਬੋਤਲ ਤੱਕ ਚੱਲੀਆਂ। ਸੋ ਤਸਵੀਰਾਂ ਵੀ ਸਾਹਮਣੇ ਆਈਆਂ ਨੇ ਕਿ ਇਸ ਪ੍ਰਕਾਰ ਇੱਟਾਂ ਪੱਥਰ ਚਲਾਏ ਜਾ ਰਹੇ ਨੇ ਮਸਜਿਦ ਦੇ ਬਾਹਰ। ਦੱਸ ਦਈਏ ਕਿ ਮਸਜਿਦ ਤੇ ਹਮਲਾ ਕਰਨ ਦੇ ਵੀ ਇਲਜ਼ਾਮ ਲਗਾਏ ਗਏ ਨੇ ਕਿ ਮਸਜਿਦ ਤੇ ਵੀ ਇਹਨਾਂ ਸ਼ਰਾਰਤੀ ਅਨਸਰਾਂ ਦੇ ਵੱਲੋਂ ਜਿਹੜਾ ਕਿ ਹਮਲਾ ਕੀਤਾ ਗਿਆ ਹੈ। ਸੋ ਹੋਲੀ ਦੇ ਮੌਕੇ ਤੇ, ਕੱਲ ਹੋਲੀ ਸੀ ਲੁਧਿਆਣਾ ਦੇ ਵਿੱਚ, ਜਿੱਥੇ ਕਿ ਮਸਜਿਦ ਦੇ ਬਾਹਰ ਡੀਜੇ ਵਜਾਉਣ ਨੂੰ ਲੈ ਕੇ ਭਿੜੀਆਂ ਨੇ ਦੋ ਧਿਰਾਂ ਆਪਸ ਦੇ ਵਿੱਚ ਭਿੜ ਗਈਆਂ ਤੇ ਮਸਜਿਦ ਤੇ ਵੀ ਜਿਹੜਾ ਕਿ ਹਮਲਾ ਕਰਨ ਦੇ ਇਲਜ਼ਾਮ ਲਗਾਏ ਗਏ ਨੇ। ਸੋ ਦੋਹਾਂ ਧਿਰਾਂ ਵਿਚਾਲੇ ਇਹ ਝੜਪ ਹੋਈ ਹੈ। ਇੱਟਾਂ, ਪੱਥਰ, ਬੋਤਲਾਂ ਤੱਕ ਚੱਲੀਆਂ ਨੇ ਤੇ ਪੰਜ ਲੋਕ ਇਸ ਝੜਪ ਦੇ ਵਿੱਚ ਜ਼ਖਮੀ ਦੱਸੇ ਜਾ ਰਹੇ ਨੇ।
ਇਸ ਖਬਰ ਤੇ ਕਮਲ ਕਪੂਰ ਸਾਡੇ ਨਾਲ ਜੁੜ ਚੁੱਕੇ ਲੁਧਿਆਣਾ ਤੋਂ। ਸੋ ਕਮਲ, ਜਿਹੜਾ ਕਿ ਡੀਜੇ ਵਜਾਉਣ ਨੂੰ ਲੈ ਕੇ ਦੋ ਧਿਰਾਂ ਆਪਸ ਦੇ ਵਿੱਚ ਭਿੜੀਆਂ ਨੇ, ਹੋਲੀ ਦੇ ਮੌਕੇ ਤੇ ਹਮਲਾ ਕਰਨ, ਜਿਹੜਾ ਕਿ ਮਸਜਿਦ ਦੇ ਵਿੱਚ ਵੀ ਹਮਲਾ ਕੀਤੇ ਗਿਆ, ਸੋ ਇਹ ਵੀ ਇਲਜ਼ਾਮ ਲਗਾਏ ਗਏ ਨੇ। ਹਾਲਾਂਕਿ ਸਿਕਿਉਰਿਟੀ ਵੀ ਯਕੀਨੀ ਬਣਾਉਣ ਦੇ ਲਈ ਪੱਤਰ ਵੀ ਲਿਖਿਆ ਗਿਆ ਸੀ, ਡੀਜੀਪੀ ਦੇ ਨਾਲ ਵੀ ਗੱਲਬਾਤ ਕੀਤੀ ਗਈ ਸੀ, ਪਰ ਫਿਰ ਵੀ ਇਸ ਤਰ੍ਹਾਂ ਦੀ ਜਿਹੜੀ ਕਿ ਘਟਨਾ ਵਾਪਰਦੀ ਹੈ। ਜੀ
ਜੀ ਬਿਲਕੁਲ ਪਰਮ, ਤਿਉਹਾਰ ਦੇ ਦਿਨ ਤੇ ਇਸ ਤਰ੍ਹਾਂ ਦੀ ਘਟਨਾ ਆਪਣੇ ਆਪ ਦੇ ਵਿੱਚ ਮੰਦਭਾਗੀ ਹੈਗੀ ਔਰ ਖਾਸ ਕਰਕੇ ਜਦੋਂ ਤਿਉਹਾਰ ਜਿਹੜਾ ਹੈਗਾ ਧਰਮ ਨਾਲ ਜੁੜਿਆ ਹੋਵੇ ਤਾਂ ਉੱਥੇ ਜਿਹੜੀ ਹੈ ਸਾਵਧਾਨੀ ਜਿਹੜੀ ਹੈ ਜ਼ਰੂਰ ਵਰਤੀ ਜਾਣੀ ਚਾਹੀਦੀ ਹੈ।
ਜੀ
ਹਾਲਾਂਕਿ ਬਾਰ-ਬਾਰ ਸਿਕਿਉਰਿਟੀ ਨੂੰ ਲੈ ਕੇ ਵੀ ਗੱਲਬਾਤ ਕੀਤੀ ਜਾ ਰਹੀ ਸੀ, ਲੇਕਿਨ ਇੱਥੇ ਮੈਂ ਤੁਹਾਨੂੰ ਦੋਨਾਂ ਧਿਰਾਂ ਦੀ ਗੱਲ ਦੱਸਦਾ ਹੈਗਾ ਪਰਮ ਕਿ ਦੋਨਾਂ ਧਿਰਾਂ ਨੂੰ ਇੱਕ ਦੂਸਰੇ ਦੇ ਤਿਉਹਾਰ ਦਾ ਜਿਹੜਾ ਧਿਆਨ ਰੱਖਣਾ ਚਾਹੀਦਾ ਸੀਗਾ।
ਜੀ
ਇਸ ਤਰ੍ਹਾਂ ਦੇ ਨਾਲ ਉੱਗਰ ਪ੍ਰਦਰਸ਼ਨ ਜਿਹੜਾ ਉਹ ਨਹੀਂ ਹੋਣਾ ਚਾਹੀਦਾ, ਹਿੰਸਕ ਨਹੀਂ ਹੋਣਾ ਚਾਹੀਦਾ ਸੀਗਾ, ਚਾਹੇ ਉਹ ਮਸਜਿਦ ਦੇ ਉੱਤੇ ਪਥਰਾਵ ਦੀ ਘਟਨਾ ਹੋਵੇ ਜਾਂ ਫਿਰ ਦੂਸਰੀ ਧਿਰ ਵੱਲੋਂ ਵੀ ਜਿਹੜੀਆਂ ਨੇ ਇੱਟਾਂ ਰੋੜੇ ਚਲਾਏ ਗਏ ਹੈਗੇ ਆ ਔਰ ਹਮਲਾ ਵੀ ਜਿਹੜਾ ਹੈਗਾ ਕੀਤਾ ਗਿਆ। ਇਹ ਦੋਨੋਂ ਚੀਜ਼ਾਂ ਜਿਹੜੀਆਂ ਨੇ ਸਭਿਅ ਸਮਾਜ ਦੇ ਅੰਦਰ ਸ਼ੋਭਦੀਆਂ ਨਹੀਂ ਹੈ, ਲੇਕਿਨ ਫਿਰ ਵੀ ਪੁਲਿਸ ਪ੍ਰਸ਼ਾਸਨ ਦੀ ਇੱਥੇ ਤਾਰੀਫ ਕਰਨੀ ਚਾਹੀਦੀ ਹੈਗੀ ਹੈ ਕਿ ਜਿਨ੍ਹਾਂ ਨੇ ਮੌਕੇ ਨੂੰ ਬਹੁਤ ਜਲਦੀ ਸਾਂਭਦਿਆਂ ਹੋਇਆ ਜਿਹੜਾ ਦੋਨਾਂ ਧਿਰਾਂ ਨੂੰ ਬਿਠਾਇਆ ਔਰ ਇਮਾਮ ਜਿਹੜੇ ਸ਼ਾਹੀ ਇਮਾਮ ਨੇ ਪਰਮ ਜਾਮਾ ਮਸਜਿਦ ਦੇ, ਉਹਨਾਂ ਵੱਲੋਂ ਮੌਕੇ ਤੇ ਆ ਕੇ ਜਿਹੜਾ ਸਪੀਚ ਕੀਤੀ ਗਈ ਔਰ ਖਾਸ ਕਰ ਇੱਕ ਵਿਸ਼ੇਸ਼ ਸਮੁਦਾਇ ਦੇ ਲੋਕਾਂ ਨੂੰ ਉਹਨਾਂ ਨੇ ਜਿਹੜਾ ਸਮਝਾਇਆ।
ਜੀ
ਉਸ ਤੋਂ ਬਾਅਦ ਇਹ ਮਾਮਲਾ ਜਿਹੜਾ ਸ਼ਾਂਤ ਹੋਇਆ, ਲੇਕਿਨ ਹਲੇ ਵੀ ਫਿਲਹਾਲ ਕਿਤੇ ਨਾ ਕਿਤੇ ਪਰਮ ਜਿਹੜੀ ਸਤਰਕਤਾ ਜਿਹੜੀ ਹੈ ਉਹ ਜ਼ਰੂਰ ਰੱਖੀ ਜਾਣੀ ਚਾਹੀਦੀ ਹੈ, ਨਿਗਾਹ ਜ਼ਰੂਰ ਰੱਖੀ ਜਾਣੀ ਚਾਹੀਦੀ ਹੈ, ਕਿਉਂਕਿ ਸ਼ਰਾਰਤੀ ਅਨਸਰ ਜਿਹੜੇ ਹੁੰਦੇ ਨੇ ਕਿਤੇ ਨਾ ਕਿਤੇ ਮੌਕਾ ਭਾਲਦੇ ਨੇ ਇਸ ਤਰ੍ਹਾਂ ਦਾ ਜਿਹੜਾ ਕੋਈ ਗਲਤ ਕੰਮ ਜਿਹੜਾ ਉਹ ਹੋ ਸਕੇ ਜਾਂ ਸਮਾਜ ਵਿਰੋਧੀ ਕੋਈ ਵੀ ਇੱਦਾਂ ਦੀ ਜਿਹੜਾ ਕੰਮ ਕੀਤਾ ਜਾ ਸਕੇ, ਕਿਉਂਕਿ ਦੋਨੋਂ ਭਾਈਚਾਰੇ ਦੇ ਵਿੱਚ, ਚਾਹੇ ਉਹ ਹਿੰਦੂ ਭਾਈਚਾਰਾ, ਸਿੱਖ ਭਾਈਚਾਰਾ ਜਾਂ ਫਿਰ ਮੁਸਲਿਮ ਭਾਈਚਾਰਾ ਹੋਵੇ, ਉਹਦੇ ਵਿੱਚ ਦਰਾਰ ਲਿਆਉਣ ਦੀ ਕੋਸ਼ਿਸ਼ ਕੀਤੀ ਜਾ ਸਕਦੀ ਹੈ।
ਜੀ
ਜੀ ਪਰਮ।
ਜੀ ਬਿਲਕੁਲ, ਮਾਹੌਲ ਖਰਾਬ ਕਰਨ ਦੀ ਜਿਹੜੀ ਕਿ ਕੋਸ਼ਿਸ਼ ਕੀਤੀ ਗਈ ਕੱਲ, ਤੇ ਪੁਲਿਸ ਦੇ ਵੱਲੋਂ ਕੁਝ ਕਾਰਵਾਈ ਕੀਤੀ ਜਾ ਰਹੀ ਹੈ ਇਹਨਾਂ ਲੋਕਾਂ ਦੇ ਜਿਹੜੇ ਕਿ ਨਾਮਜ਼ਦ ਕੀਤਾ ਗਿਆ ਜਿਨ੍ਹਾਂ ਦੇ ਵੱਲੋਂ ਇਹ ਕੀਤਾ ਗਿਆ?
ਦੇਖੋ ਪਰਮ, ਮੈਂ ਤੁਹਾਨੂੰ ਪਹਿਲਾਂ ਸ਼ਾਰਟ ਦੇ ਵਿੱਚ ਇੱਕ ਮਾਮਲਾ ਦੱਸਦਾ ਹੈਗਾ। ਮਸਜਿਦ ਦੇ ਵਿੱਚ ਜਿਸ ਤਰ੍ਹਾਂ ਤੁਹਾਨੂੰ ਪਤਾ ਕਿ ਜੁਮੇ ਦੀ ਨਮਾਜ਼ ਜਿਹੜੀ ਹੈ ਉਹ ਅਦਾ ਕਰਨੀ ਸੀ, ਹੋਲੀ ਦਾ ਟਾਈਮ ਜਿਹੜਾ ਨਿਕਲ ਚੁੱਕਾ ਸੀਗਾ।
ਜੀ
ਉਸ ਤੋਂ ਬਾਅਦ ਇੱਕ ਗਵਾ ਮਸਜਿਦ ਹੈ, ਉਸਦੇ ਤਿੰਨ ਚਾਰ ਜਿਹੜਾ ਮਕਾਨ ਛੱਡ ਕੇ ਦੂਰ ਨਾ ਉੱਥੇ ਇੱਕ ਮਕਾਨ ਦੇ ਵਿੱਚ ਡੀਜੇ ਵਜਾਇਆ ਜਾ ਰਿਹਾ ਸੀ।
ਜੀ
ਔਰ ਤੁਹਾਨੂੰ ਮੈਂ ਦੱਸ ਦਵਾਂ, ਇਹ ਕੋਈ ਪੰਜਾਬੀ ਲੋਕ ਨਹੀਂ ਸੀਗੇ, ਪ੍ਰਵਾਸੀ ਲੋਕ ਨੇ ਜਿਹੜੇ ਜਿਨ੍ਹਾਂ ਵੱਲ ਜਿਨ੍ਹਾਂ ਦੇ ਘਰ ਦੇ ਅੰਦਰ ਇਹ ਡੀਜੇ ਚੱਲ ਰਿਹਾ ਸੀਗਾ।
ਜੀ
ਤਾਂ ਉਹ ਉੱਥੋਂ ਜਿਹੜੇ ਮਸਜਿਦ ਦੇ ਵਿੱਚ ਕੁਝ ਲੋਕ ਆਉਂਦੇ ਨੇ, ਉਹਨਾਂ ਨੂੰ ਸਮਝਾਉਂਦੇ ਨੇ ਕਿ ਜਾਂ ਤਾਂ ਤੁਸੀਂ ਆਵਾਜ਼ ਘੱਟ ਕਰ ਲਓ ਜਾਂ ਥੋੜੀ ਦੇਰ ਲਈ ਜਿਹੜਾ ਡੀਜੇ ਬੰਦ ਕਰ ਲਓ। ਲੇਕਿਨ ਦੂਸਰੇ ਸਮੁਦਾਇ, ਮੁਸਲਿਮ ਸਮੁਦਾਇ ਵੱਲੋਂ ਆਰੋਪ ਲਗਾਇਆ ਗਿਆ ਕਿ ਉਹਨਾਂ ਨੇ ਸ਼ਰਾਬ ਪੀਤੀ ਹੋਈ ਸੀ, ਨਸ਼ਾ ਕੀਤਾ ਹੋਇਆ ਸੀ ਔਰ ਹੱਥੋਂ ਪਾਈ ਕਰਨ ਲੱਗ ਗਏ, ਜਿਸ ਤੋਂ ਬਾਅਦ ਮਾਮਲਾ ਇੰਨਾ ਵੱਧ ਗਿਆ ਕਿ ਉਹਨਾਂ ਵੱਲੋਂ ਇੱਟਾਂ ਪੱਥਰ ਚਲਾਏ ਗਏ। ਜਦਕਿ ਦੂਜੀ ਧਿਰ ਇਹ ਕਹਿੰਦੀ ਹੈ ਕਿ ਉਹਨਾਂ ਨੇ ਜ਼ਬਰਦਸਤੀ ਆ ਕੇ ਅੰਦਰ ਡੀਜੇ ਤੋੜਨ ਦੀ ਕੋਸ਼ਿਸ਼ ਕੀਤੀ, ਉਹਨਾਂ ਨੇ ਜ਼ਬਰਦਸਤੀ ਜਿਹੜਾ ਤਾਰਾਂ ਖਿੱਚੀਆਂ, ਇਸ ਕਰਕੇ ਬੋਲ ਬਲਈਆ ਹੋਇਆ, ਹੱਥੋਂ ਪਾਈ ਹੋਈ। ਲੇਕਿਨ ਇਹ ਸਾਰਾ ਮਾਮਲਾ ਜਿਹੜਾ ਹੁਣ ਜਾਂਚ ਦਾ ਵਿਸ਼ੇ ਹੈ, ਲੇਕਿਨ ਪੁਲਿਸ ਦੇ ਵਿੱਚ ਕੰਪਲੇਂਟ ਜਾ ਚੁੱਕੀ ਹੈ ਔਰ ਦੋਨਾਂ ਪੱਖਾਂ ਦੇ ਜਿਹੜੇ ਲੋਕਾਂ ਦੇ ਖਿਲਾਫ ਜਿਹੜੀ ਹੈ ਜਾਂਚ ਕੀਤੀ ਜਾਏਗੀ।
ਜੀ
ਜੀ ਪਰਮ।
ਜੀ ਜੀ ਕਮਲ, ਬਹੁਤ ਬਹੁਤ ਧੰਨਵਾਦ।